ਸਾਡੀ ਜਿਹੜੀ ਮੈਡਮ ਬਲਜੀਤ ਕੌਰ ਆ, ਉਹਨਾਂ ਦੇ ਸਹਿਯੋਗ ਨਾਲ ਜਿਹੜੇ ਕੈਮਰੇ ਲੱਗੇ ਆ, ਉਹਨਾਂ ਨਾਲ ਸਾਨੂੰ ਬਹੁਤ ਸੇਫਟੀ ਮਹਿਸੂਸ ਹੁੰਦੀ ਹੈ। ਹੁਣ ਸਾਨੂੰ ਕਿਸੇ ਚੀਜ਼ ਦੀ ਕੋਈ ਡਰ ਵਗੈਰਾ ਨਹੀਂ ਹੈਗਾ, ਕੋਈ ਮੁੰਡੇ ਵਗੈਰਾ ਛੇੜਨ ਛੂੜਨ ਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੀ ਤਾਂ ਜੋ ਕਿ ਉਹਨਾਂ ਨੇ ਕੈਮਰੇ ਲਵਾਏ ਸਾਡੇ।
ਮੈਂ ਬਲਜੀਤ ਕੌਰ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਕੈਮਰੇ ਲਗਵਾਏ ਹਨ। ਉਹਨਾਂ ਨਾਲ ਸਾਨੂੰ ਬਹੁਤ ਮਦਦ ਮਿਲਦੀ ਹੈ ਕਿ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਹਨਾਂ ਦੀ ਜਾਣਕਾਰੀ ਮਿਲ ਜਾਂਦੀ ਹੈ ਵੀ ਕਿਸ ਬੰਦੇ ਨੇ ਐਕਸੀਡੈਂਟ ਕੀਤਾ ਅਤੇ ਅਗਰ ਕੋਈ ਮੁੰਡੇ ਵਗੈਰਾ ਛੇੜਦੇ ਆ ਤਾਂ ਉਹਨਾਂ ਦੇ ਪਤਾ ਲੱਗ ਜਾਂਦਾ ਕਿਹੜਾ ਮੁੰਡਾ ਛੇੜਦਾ ਹੈ।
ਮਾਣਯੋਗ ਸ਼੍ਰੀਮਤੀ ਬਲਜੀਤ ਕੌਰ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਜੋ ਮੰਤਰੀ ਸਾਹਿਬ ਨੇ, ਉਹਨਾਂ ਨੇ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਹੈ ਕਿ ਗਰਲਸ ਸਕੂਲ ਦੇ ਬਾਹਰ ਦੋਵਾਂ ਸਾਈਡਾਂ 'ਤੇ, ਦੋਵਾਂ ਡਾਇਰੈਕਸ਼ਨ ਦੇ ਵਿੱਚ ਕੈਮਰੇ ਲਗਵਾ ਦਿੱਤੇ ਨੇ ਅਤੇ ਉਹ ਲੜਕੀਆਂ ਦੀ ਸੁਰੱਖਿਆ ਵਾਸਤੇ ਇਹ ਬਹੁਤ ਹੀ ਉਹਨਾਂ ਦਾ ਸ਼ਲਾਘਾਯੋਗ ਕਦਮ ਹੈ।
ਸਰ, ਕਿਹੜਾ ਸਕੂਲ ਹੈਗਾ ਹੈ ਤੇ ਕਿੰਨੇ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹ ਰਹੇ ਹੈਗੇ ਆ? ਹੁਣ ਜਿਹੜੇ ਇੱਕ ਸਰਕਾਰ ਜਾਂ ਮੈਡਮ ਨੇ ਉਪਰਾਲੇ ਸਦਕਾ ਜਿਹੜੇ ਕੈਮਰੇ ਲੱਗੇ ਆ, ਕਿਸ ਤਰ੍ਹਾਂ ਦੀ ਲੜਕੀਆਂ ਦੀ ਹਿਫਾਜ਼ਤ ਰੱਖਣਗੇ?
ਸਰ, ਮੈਂ ਪ੍ਰਿੰਸੀਪਲ ਗੁਰਵਿੰਦਰਪਾਲ ਸਿੰਘ, ਇਹ ਸਰਕਾਰੀ ਕੰਨਿਆ PM ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ malout ਹੈ, ਸੀ ਰੋਡ malout, ਔਰ ਇਹਦੇ ਵਿੱਚ ਮੌਜੂਦਾ ਸਮੇਂ 765 ਦੇ ਨੇੜੇ ਬੱਚੇ ਪੜ੍ਹ ਰਹੇ ਆ। ਪਿਛਲੇ ਸਾਲ 833 ਸੀਗੇ, ਹੁਣ ਐਡਮਿਸ਼ਨਾਂ ਚੱਲ ਰਹੀਆਂ ਹੈਗੀਆਂ। ਪਿਛਲੇ ਬੱਚੇ ਪਾਸ ਆਊਟ ਹੋ ਗਏ ਆ, ਨਵੇਂ ਬੱਚੇ ਹੋਰ ਆ ਰਹੇ, ਐਡਮਿਸ਼ਨ ਚੱਲ ਰਹੀਆਂ ਨੇ। ਆਪਣੇ ਮਾਣਯੋਗ ਸ਼੍ਰੀਮਤੀ ਬਲਜੀਤ ਕੌਰ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਜੋ ਮੰਤਰੀ ਸਾਹਿਬ ਨੇ, ਉਹਨਾਂ ਨੇ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਹੈ ਕਿ ਗਰਲਸ ਸਕੂਲ ਦੇ ਬਾਹਰ ਦੋਵਾਂ ਸਾਈਡਾਂ 'ਤੇ, ਦੋਵਾਂ ਡਾਇਰੈਕਸ਼ਨ ਦੇ ਵਿੱਚ ਕੈਮਰੇ ਲਗਵਾ ਦਿੱਤੇ ਨੇ ਅਤੇ ਉਹ ਲੜਕੀਆਂ ਦੀ ਸੁਰੱਖਿਆ ਵਾਸਤੇ ਇਹ ਬਹੁਤ ਹੀ ਉਹਨਾਂ ਦਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹ ਜਿਹੜੇ ਕੈਮਰੇ ਆ, ਇਹਨਾਂ ਦਾ ਕੰਟਰੋਲ ਸਿੱਧਾ control room police station Malout ਹੈ, ਤਾਂ ਇਹਦੀ ਲਗਾਤਾਰ ਲਾਈਵ ਕਾਸਟ ਉੱਥੇ ਹੁੰਦੀ ਰਹਿੰਦੀ ਹੈ, ਲਾਈਵ ਟੈਲੀਕਾਸਟ ਉੱਥੋਂ ਦੇਖਦੇ ਰਹਿੰਦੇ ਆ। ਇਹਦਾ ਇਹ ਫਾਇਦਾ ਹੈ, ਛੁੱਟੀ ਦਾ ਟਾਈਮ ਜਾਂ ਸਵੇਰੇ ਲੜਕੀਆਂ ਦੇ ਸਕੂਲ ਲੱਗਣ ਦੇ ਟਾਈਮ ਜਾਂ ਅੱਧੀ ਛੁੱਟੀ ਦੇ ਟਾਈਮ ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਨਹੀਂ ਘੁੰਮ ਸਕਦਾ। ਡਾਇਰੈਕਟ ਉਹਨਾਂ ਦੀ ਪੁਲਿਸ ਸਟੇਸ਼ਨ ਦੀ ਦੇਖ ਰੇਖ ਦੇ ਵਿੱਚ ਹੁੰਦਾ ਹੈਗਾ ਅਤੇ ਪਹਿਲੋਂ ਵੀ ਉਹਨਾਂ ਦੀਆਂ PR teams ਤਿਆਰ ਰਹਿੰਦੀਆਂ, ਕੋਈ ਇਸ ਤਰ੍ਹਾਂ ਦੀ ਦਿੱਕਤ ਹੋਵੇ ਤਾਂ, ਅਤੇ ਪਹਿਲੋਂ ਵੀ ਸਾਨੂੰ ਬਹੁਤ ਸਹਿਯੋਗ ਕਰਦੇ ਰਹੇ ਆ। ਅਤੇ ਮੈਡਮ ਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਅਤੇ ਇਹਦੇ ਨਾਲ ਕੁੜੀਆਂ ਦੇ ਵਿੱਚ ਹੋਰ ਕੌਨਫੀਡੈਂਸ ਵਧੂਗਾ ਅਤੇ ਲੜਕੀਆਂ ਪੜ੍ਹਾਈ ਵਿੱਚ ਹੋਰ ਉਤਸ਼ਾਹਿਤ ਹੋਣਗੀਆਂ ਅਤੇ ਮਾਪੇ ਵੀ ਆਪਣੇ ਆਪ ਨੂੰ ਆਪਣੀਆਂ ਲੜਕੀਆਂ ਦੇ ਪੱਖੋਂ ਸੁਰੱਖਿਅਤ ਮਹਿਸੂਸ ਕਰਨਗੇ।
ਸਰ, ਕੀ ਕਹਿਣਾ ਚਾਹੋਗੇ ਵੀ ਕੁੜੀਆਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਸਕੂਲਾਂ ਦੇ ਅੱਗੇ ਕੈਮਰੇ ਲਾਏ ਗਏ ਹੈਗੇ ਆ, ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਪੁਲਿਸ ਵੱਲੋਂ ਆਪਦੀ ਸੁਰੱਖਿਆ ਨੂੰ ਲੈ ਕੇ?
ਇਹ ਸਾਨੂੰ ਇੱਥੇ ਕਾਫੀ ਸ਼ਿਕਾਇਤ ਮਿਲੀ ਸੀ ਕਿ ਛੁੱਟੀ ਦੇ ਸਮੇਂ ਜਾਂ ਸਕੂਲ ਲੱਗਣ ਦੇ ਸਮੇਂ ਥੋੜ੍ਹੀ ਈਵ ਟੀਜ਼ਿੰਗ ਦੀ ਪ੍ਰੋਬਲਮ ਆਉਂਦੀ ਹੈ ਸਕੂਲਾਂ ਦੇ ਸਾਹਮਣੇ। ਉਸ ਕਰਕੇ ਅਸੀਂ ਜਿਹੜਾ ਸਪੈਸ਼ਲ ਉੱਥੇ ਉਹਨਾਂ ਟਾਈਮਾਂ ਦੇ ਵਿੱਚ PCR depute ਕਰਦੇ ਹਾਂ। ਸਾਡੇ ਲੇਡੀ ਲੜਕੀਆਂ ਦਾ ਸਿਕਿਉਰਿਟੀ ਸਟਾਫ ਵੀ ਹੈ, ਉਹਨਾਂ ਦੀ ਡਿਊਟੀ ਵੀ ਲੱਗਦੀ ਹੈ। ਪਲੱਸ ਅਸੀਂ ਸਕੂਲ ਅਥਾਰਟੀਜ਼ ਨਾਲ ਕੰਟੈਕਟ ਕਰਕੇ ਉੱਥੇ ਕੈਮਰਾਜ਼ ਵਗੈਰਾ ਲਵਾਏ ਹੈ ਤਾਂ ਜੋ ਜਿਹੜੇ ਇਹੋ ਜਿਹੇ ਅਨਸਰ ਆਇਡੈਂਟੀਫਾਈ ਹੋ ਸਕਣ।
ਸਾਰੇ ਸ਼ਹਿਰ ਦੀ ਜਿਵੇਂ ਸੁਰੱਖਿਆ ਮਕਸਦ ਹੈ, ਸ਼ਹਿਰ 'ਚ ਕਿੰਨੇ PCR ਵਗੈਰਾ ਚੱਲੀ ਹੈ, ਕੀ ਕੀ ਮਤਲਬ ਸਿਸਟਮ ਹੈ?
ਸ਼ਹਿਰ ਦੇ ਵਿੱਚ ਸਾਡੇ ਕੁੱਲ ਤਕਰੀਬਨ 6 ਤੋਂ ਲੈ ਕੇ 8 PCR ਤੱਕ ਚੱਲਦੇ ਰਹਿੰਦੇ ਆ, ਵਿੱਚੋਂ ਡਿਊਟੀਆਂ ਦੇ ਹਿਸਾਬ ਨਾਲ ਰਾਤ ਨੂੰ ਵੀ ਇੰਨੀ PCR ਚੱਲਦੇ, ਜਿਸ ਕਰਕੇ ਕਾਫੀ ਕ੍ਰਾਈਮ ਕੰਟਰੋਲ ਵਿੱਚ ਰਹਿੰਦਾ।